Ludhiana ਦੇ ਪਾਮ ਇਨਕਲੇਵ ਦੇ ਨੇੜੇ ਸਥਿਤ Kidzee Pre school ਦੇ ਵਿੱਚ ਅੱਜ ਛੇਵਾਂ ਸਾਲਾਨਾ ਖੇਡ ਸਮਾਰੋਹ ਮਨਾਇਆ ਗਿਆ। ਸਕੂਲ ਦੀ ਡਾਇਰੈਕਟਰ ਪਰਵਿੰਦਰ ਕੌਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਖੇਡ ਸਮਾਰੋਹ ਬੜੀ ਉੱਚ ਪੱਧਰੀ ਵਿਵਸਥਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਖੇਡਾਂ ਦੇ ਵਿੱਚ ਹਿੱਸਾ ਲੈ ਕੇ ਖੇਡਾਂ ਪ੍ਰਤੀ ਉਤਸ਼ਾਹ ਦਿਖਾਇਆ। ਪ੍ਰੀ ਸਕੂਲ ਐਸੋਸੀਏਸ਼ਨ ਦੇ ਪ੍ਰਧਾਨ ਅਮਰਪ੍ਰੀਤ ਸਿੰਘ ਨੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਸਰੀਰਕ ਐਕਟੀਵਿਟੀਆਂ ਸਕੂਲ ਦੇ ਵਿਦਿਆਰਥੀਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਜੇਕਰ ਬੱਚੇ ਦਾ ਸਰੀਰ ਤੰਦਰੁਸਤ ਹੋਵੇਗਾ ਤਾਂ ਉਸ ਦੇ ਵਿੱਚ ਹੀ ਤੰਦਰੁਸਤ ਮਨ ਨਿਵਾਸ ਕਰੇਗਾ।
Good afternoon, everyone. Myself Parvinder, I'm director of Kidzee Preschool Palm Enclave. ਸੋ ਅੱਜ ਇਹ ਸਾਡਾ ਛੇਵਾਂ sports ਮੀਟ ਹੋਣ ਜਾ ਰਿਹਾ, ਜਿਸ ਦੇ ਵਿੱਚ ਮੇਰੀ ਅਪਰੋਕਸੀਮੇਟਲੀ ਨੱਬੇ ਟੂ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਇਸ ਫੰਕਸ਼ਨ ਦੇ ਵਿੱਚ। ਸਾਡਾ ਮੇਨ ਮੋਟੋ ਹੈਗਾ ਸਿਰਫ ਅਕੈਡਮਿਕ ਪਾਰਟ ਨੂੰ ਨਹੀਂ ਚਲਾਉਣਾ, ਅਸੀਂ ਬੱਚਿਆਂ ਦੀ ਫਿਜ਼ੀਕਲ ਸਟਰੈਂਥ ਨੂੰ ਵੀ ਅੱਗੇ ਰੱਖਣਾ ਚਾਹੁੰਦੇ ਹਾਂ ਕਿ ਬੱਚਿਆਂ ਦਾ ਜਿਹੜਾ ਅ, ਬਣਤਰ ਹੈ, ਉਹਨਾਂ ਦੀ ਬਾਡੀ ਦੀ ਮਾਨਸਿਕ ਸੰਤੁਲਨ ਹੈ ਜਿਹੜਾ ਉਹਨਾਂ ਦੀ, ਸਪੈਸ਼ਲੀ ਜਦੋਂ ਆਪਾਂ ਫਿਜ਼ੀਕਲ ਐਕਟੀਵਿਟੀਜ਼ ਕਰਵਾਉਂਦੇ ਹਾਂ, ਕੰਡਕਟ ਕਰਦੇ ਹਾਂ, ਤਾਂ ਉਹਦੇ ਨਾਲ ਇੱਕ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ।
ਕਿਹੜੀ ਕਿਹੜੀ ਗੇਮਾਂ ਕਰਾਈਆਂ ਗਈਆਂ ਜੀ?
ਸਰ, ਅੱਜ ਅਸੀਂ ਸਕੇਟ ਬੋਰਡ ਕਰਵਾਈ ਹੈ, ਬਕਟ ਬਾਲ ਕਰਵਾਈ ਹੈ ਔਰ ਸਾਡੇ ਕੋਲੇ ਬਹੁਤ ਸਾਰੇ ਯੋਗਾ ਕਰਵਾਇਆ, ਡਾਂਸ ਕੀਤਾ ਹੈਗਾ ਬੱਚਿਆਂ ਨੇ। ਰੇਸਿਸ ਤਾਂ ਬਹੁਤ ਜ਼ਿਆਦਾ ਨੇ, ਪੰਦਰਾਂ ਤੋਂ ਵੱਧ ਰੇਸਿਸ ਨੇ, ਜਿਹਦਾ ਮੈਂ ਨਾਮ ਨਹੀਂ, ਅਨਕਾਊਂਟੇਬਲ ਹੈ ਕਿ ਮੈਂ ਦੱਸ ਨਹੀਂ ਸਕਦੀ। Thank you so much.
ਬੱਚਿਆਂ ਨੂੰ ਕੀ ਮੈਸੇਜ ਦੋਗੇ, ਬੱਚੇ ਪੇਰੈਂਟਸ ਨੂੰ ਖੇਡਾਂ ਦੇ ਨਾਲ?
ਸਰ, ਮੈਂ ਪੇਰੈਂਟਸ ਦਾ ਮੈਸੇਜ ਮੈਂ ਦੇਣਾ ਚਾਹੂੰਗੀ ਅ, ਪੂਰੀ ਸੁਸਾਇਟੀ ਨੂੰ ਕਿ ਪਲੀਜ਼ ਬੱਚਿਆਂ ਨੂੰ ਸਿਰਫ ਇੱਕ ਟਾਕ ਟਾਈਮ ਜਾਂ ਇੱਕ ਫੋਨ ਟਾਈਮ ਤੇ ਇੱਕ ਰੂਮ ਦੇ ਅੰਦਰ ਬੰਦ ਨਾ ਰੱਖੋ। ਪਲੀਜ਼ ਬੱਚਿਆਂ ਨੂੰ ਟਾਈਮ ਦਿਓ। ਪੇਰੈਂਟਸ, ਬਿਜ਼ਨਸ, ਤੁਹਾਡੀ ਸਰਵਿਸ, ਸਾਰਾ ਕੁਝ ਜ਼ਰੂਰੀ ਹੈ, ਪਰ ਬੱਚਿਆਂ ਦੀ ਫਿਜ਼ੀਕਲ ਨੀਡ ਜੋ ਬਣ ਚੁੱਕੀ ਹੈ, ਉਹ ਹੈ ਤੁਹਾਡਾ ਟਾਈਮ ਤੇ ਤੁਹਾਨੂੰ ਆਊਟਡੋਰ ਲੈ ਕੇ ਜਾਣਾ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਆਪਣੇ ਬੱਚਿਆਂ ਦੇ ਨਾਲ ਹਾਫ ਐਨ ਆਰ ਵੀ ਜੇ ਤੁਸੀਂ ਸਪੈਂਡ ਕਰਦੇ ਹੋ ਤਾਂ ਉਹ ਫਿਜ਼ੀਕਲੀ ਔਰ ਮੈਂਟਲੀ ਬਹੁਤ ਹੀ ਅੱਛੇ ਫਲ ਮਤਲਬ ਆਪਣਾ ਗਰੋ ਕਰਨਗੇ। Thank you, sir.
क्या कहेंगे आज के प्रोग्राम के?
ਹਾਂਜੀ, ਗੁੱਡ ਆਫਟਰਨੂਨ ਜੀ। First of all, welcome. ਅੱਜ ਅਸੀਂ sports day ਮਨਾ ਰਹੇ ਹਾਂ ਜੀ। ਸਾਡੇ ਆਲਮੋਸਟ ਸੱਤ ਛੇਵਾਂ sports day ਹੈ ਕਿਡਜ਼ੀ ਪਾਮ ਐਨਕਲੇਵ ਦਾ, ਐਂਡ ਕਿਡਜ਼ੀ ਕਮਿਟਡ ਹੈ ਜੀ ਪ੍ਰੀ ਸਕੂਲਿੰਗ ਦੇ ਵਿੱਚ ਨਵੀਂ ਨਵੀਂ ਚੀਜ਼ਾਂ ਲਿਆਉਣ ਲਈ, ਤੇ ਉਹ ਉਸੇ ਨੂੰ ਕੰਟੀਨਿਊ ਕਰਦੇ ਹੋਏ ਅਸੀਂ sports day ਵੀ ਮਨਾ ਰਹੇ ਹਾਂ। ਤੇ ਦੂਸਰੀ ਇੱਕ ਹੋਰ ਨਵੀਂ ਚੀਜ਼ ਅਸੀਂ ਐਡੀਸ਼ਨ ਕਰ ਰਹੇ ਹਾਂ, ਅਸੀਂ ਨਵਾਂ ਕਰਿਕੂਲਮ ਆਪਣਾ ਲਾਂਚ ਕਰ ਰਹੇ ਹਾਂ, which is which is known as Pentamind. It is first in the industry. ਇਹੋ ਜਿਹਾ ਕਰਿਕੂਲਮ ਤੁਹਾਨੂੰ ਵਰਲਡ ਦੇ ਵਿੱਚ ਕਿਤੇ ਵੀ ਨਹੀਂ ਮਿਲੇਗਾ। And Kidzee being pioneer, we are the biggest pre school chain in India. We are having around twenty-two hundred branches across India and Asia as well, and uh, we are expanding to other countries also. ਤੋ ਇਹ ਉਹਦੇ ਵਿੱਚ ਹੀ ਇੱਕ ਇੱਕ Gem in the milestone ਹੈ ਕਿ ਵੀ ਹਰ ਹਰ ਪੰਜਵੇਂ ਛੇਵੇਂ ਸਾਲ ਬਾਅਦ ਅਸੀਂ ਆਪਦਾ ਕਰਿਕੂਲਮ ਅਪਡੇਟ ਕਰਦੇ ਹਾਂ, ਤਾਂ ਕਿ ਬੱਚਿਆਂ ਨੂੰ ਜਿਹੜੀ ਨਵੀਂ ਤਕਨੀਕ, ਨਵੇਂ ਤਰੀਕੇ ਨਾਲ ਬੱਚਿਆਂ ਨੂੰ ਹਮੇਸ਼ਾ ਪੜ੍ਹਾਇਆ ਜਾਵੇ ਜਾਵੇ ਜਾ ਸਕੇ ਐਂਡ ਉਹਨਾਂ ਨੂੰ ਨਵੀਂ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਣ। Thank you ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਪ੍ਰੀਤ ਸਿੰਘ ਅਰੋੜਾ, ਮੈਂ Pre School Association and Early Child Education the president ਹਾਂ। ਅੱਜ ਕਿਡਜ਼ੀ ਪਾਮ ਐਨਕਲੇਵ ਵੱਲੋਂ ਇੱਕ sports day ਦਾ ਆਯੋਜਨ ਕੀਤਾ ਗਿਆ, ਜਿੱਥੇ ਪ੍ਰਵਿੰਦਰ ਮੈਮ ਔਰ ਚਰਨਜੀਤ ਸਰ ਨੇ ਮੈਨੂੰ ਇਨਵਾਈਟ ਕੀਤਾ ਜੀ। ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ, ਅ, ਜਿਸ ਤਰੀਕੇ ਨਾਲ ਪਰਫਾਰਮ ਕਰ ਰਹੇ ਨੇ। ਡਿਫਰੈਂਟ ਬਹੁਤ ਸਾਰੀਆਂ ਡਿਫਰੈਂਟ ਰੇਸਿਸ ਕਰਵਾਈਆਂ ਗਈਆਂ ਉਹਨਾਂ ਦੀਆਂ, ਬਹੁਤ ਸਾਰੀਆਂ ਹੋਰ sports ਐਕਟੀਵਿਟੀਜ਼ ਰੱਖੀਆਂ ਗਈਆਂ, ਯੋਗਾ ਦਾ ਸੈਸ਼ਨ ਰੱਖਿਆ ਗਿਆ ਹੈ। ਅ, ਮੈਨੂੰ ਪਤਾ ਜੀ, being into this field, parents ਨੂੰ ਤਾਂ ਸ਼ਾਇਦ ਲੱਗਦਾ ਹੈ ਕਿ ਇੱਕ ਦਿਨ ਦਾ ਇੱਕ- ਇੱਕ ਕੰਮ ਸੀਗਾ, ਆਏ ਔਰ ਬੱਚੇ ਆਪਣਾ ਪਰਫਾਰਮ ਕਰਕੇ ਚਲੇ ਗਏ, ਬਟ ਇਹਦੇ ਪਿੱਛੇ ਜਿਹੜੀ ਮਿਹਨਤ ਲੱਗਦੀ ਹੈ ਬੱਚਿਆਂ ਨੂੰ ਰੈਡੀ ਕਰਨ ਦੇ ਵਿੱਚ, hats off to the team of Kidzee, Parvinder ma'am, ਇਹਨਾਂ ਦੇ ਹਮੇਸ਼ਾ ਹੀ ਜੋ ਅ, ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਬਹੁਤ ਐਫਰਟ ਲੱਗਦਾ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਪਰਫਾਰਮ ਕੀਤਾ ਜਾਂਦਾ ਹੈ।
Thank you, sir. Thank you, thank you, thank you.
Thank you.